ਪੰਜਾਬ ਦੇ ਵਿੱਚ ਹੋਈ ਭਾਰੀ ਬਰਸਾਤ ਦੇ ਨਾਲ ਕਿਸਾਨਾਂ ਦੇ ਚਿਹਰੇ ਖੁਸ਼ੀ ਦੇ ਨਾਲ ਖਿੜ ਗਏ ਨੇ। ਇਸ ਸੰਬੰਧੀ ਜੰਡਿਆਲਾ ਗੁਰੂ ਦੇ ਨੇੜੇ ਗੁਣੋਵਾਲ ਵਿਖੇ ਵੱਖ-ਵੱਖ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬਰਸਾਤ ਦੇ ਨਾਲ ਉਹਨਾਂ ਦੀ ਕਣਕ ਦੀ ਫਸਲ ਬਹੁਤ ਅੱਛੀ ਜਿਹੜੀ ਹੈ ਉਹ ਹੋ ਗਈ ਹੈ, ਬਹੁਤ ਲਾਭ ਉਹਨਾਂ ਦੀ ਫਸਲ ਨੂੰ ਹੋਇਆ ਹੈ। ਤੇ ਉਹਨਾਂ ਇਹ ਵੀ ਦੱਸਿਆ ਕਿ ਕੁਝ ਦਿਨ ਪਹਿਲਾਂ ਦਾ ਜੋ ਮੌਸਮ ਸੀ, ਜਿਸ ਤਰ੍ਹਾਂ ਦੇ ਨਾਲ ਗਰਮੀ ਸੀ, ਉਸ ਦੇ ਨਾਲ ਫਸਲ ਜਿਹੜੀ ਹੈ, ਫਸਲ ਦਾ ਹਾਲ ਜਿਹੜਾ ਬਹੁਤ ਮਾੜਾ ਸੀ, ਪਰ ਹੁਣ ਪਹਿਲਾਂ ਦੇ ਨਾਲੋਂ ਫਸਲ ਜਿਹੜੀ ਹੈ ਉਹ ਕਾਫੀ ਚੰਗੀ ਹੋ ਗਈ ਹੈ। ਜੇਕਰ ਗਰਮੀ ਦਾ ਹੀ ਮੌਸਮ ਬਣਿਆ ਰਹਿੰਦਾ ਤਾਂ ਫਸਲ ਜਿਹੜੀ ਹੈ ਉਹ ਪਹਿਲਾਂ ਹੀ ਪੱਕ ਜਾਣੀ ਸੀ, ਜਿਸ ਦੇ ਨਾਲ ਕਣਕ ਦਾ ਝਾੜ ਜਿਹੜਾ ਹੈ ਉਹ ਕਾਫੀ ਜ਼ਿਆਦਾ ਘਟ ਜਾਣਾ ਸੀ। ਪਰ ਹੁਣ ਬਰਸਾਤ ਹੋਣ ਦੇ ਨਾਲ ਕਣਕ ਦਾ ਝਾੜ ਜਿਹੜਾ ਹੈ ਉਹ ਵਧੀਆ ਆਏਗਾ। ਤੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਏਰੀਏ ਦੇ ਵਿੱਚ ਗੜੇਮਾਰੀ ਦਾ ਤਾਂ ਬਚਾਅ ਰਿਹਾ ਹੈ, ਪਰ ਜਿਹੜੇ ਇਲਾਕਿਆਂ ਦੇ ਵਿੱਚ ਗੜੇਮਾਰੀ ਹੋਈ ਹੈ ਉੱਥੇ ਕਣਕਾਂ ਦਾ ਅਤੇ ਹੋਰ ਵੀ ਫਸਲਾਂ ਦਾ ਨੁਕਸਾਨ ਹੋਇਆ ਲੱਗਦਾ ਹੈ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਕਿਸਾਨਾਂ ਨੇ, ਆਓ ਦੇਖ ਲੈਂਦੇ ਹਾਂ।
ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ ਜੀ, ਪਹਿਲਾਂ ਦੱਸੋ ਜੰਡਿਆਲੇ 'ਚ ਮੀਂਹ ਕਿੰਨਾ ਕੁ ਪਿਆ?
ਮੀਂਹ ਪਿਆ ਠੀਕ ਆ, ਕਾਫੀ ਪੈ ਗਿਆ ਵੈਸੇ। ਅੱਛਾ। ਤੇ ਬਹੁਤ ਵਧੀਆ ਵੈਸੇ।
ਤੇ ਇਹਦਾ ਮੀਂਹ ਦਾ ਕੀ ਨੁਕਸਾਨ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੈ ਜੀ, ਇਹਦੇ ਫਾਇਦੇ ਹੀ ਫਾਇਦੇ ਆ ਜੀ।
ਤੇ ਕਈ ਜਗ੍ਹਾ ਤੇ ਗੜੇਮਾਰੀ ਵੀ ਹੋਈ ਹੈ।
ਹਾਂਜੀ, ਉੱਥੇ ਚਲੋ ਜਿੰਨਾ ਵਿਚਾਰਿਆਂ ਕਿਸਾਨਾਂ ਦਾ ਹੋਇਆ ਵਾ ਤੇ ਹੋਇਆ ਹੀ ਆ, ਆਪਣੇ ਤੇ ਚਲੋ ਮਹਾਰਾਜ ਦੀ ਕਿਰਪਾ, ਫਾਇਦਾ ਹੀ ਆ। ਤੇ ਹਾਂਜੀ।
ਤੇ ਕੀ ਫਾਇਦਾ ਕੀ ਹੋਇਆ ਇਹਦਾ?
ਫਾਇਦਾ ਵੇਖੋ ਜੀ, ਕਣਕ ਨੂੰ ਆ 100 ਬਿਮਾਰੀਆਂ ਦਾ ਇਹ ਤੋਂ ਲੱਥ ਜਾਣੀਆਂ। ਹਾਂਜੀ। ਪਿਆ ਮੀਂਹ ਪਿਆ, ਮੀਂਹ ਚ 84 ਤੱਤ ਆ, ਜੇ ਆਪਾਂ ਸਪਰੇਅ ਕਰਾਂਗੇ, ਉਹਦੇ ਨਾਲ ਇੱਕ ਜਾਂ ਦੋ ਆਪਾਂ ਲੈ ਲਾਂਗੇ, ਪਰ ਇਹ ਚ 84 ਤੱਤ ਹੁੰਦੇ ਆ, ਇਹਦੇ ਨਾਲ ਫਾਇਦਾ ਹੀ ਫਾਇਦਾ ਵਾ। ਸਰੋਂ ਵਾਸਤੇ ਤੇਲਾ ਧੁੱਪ ਗਿਆ, ਸ਼ਟਾਲਾ ਆੜਾ ਵੇ ਉਹ ਬਹੁਤ ਵਧੀਆ ਤੁਰੂਗਾ, ਮਕਈਆਂ ਵਾ ਉਹ ਬਹੁਤ ਵਧੀਆ ਤੁਰਨਗੀਆਂ। ਚਲੋ ਕਈਆਂ ਦਾ ਵਿਚਾਰਿਆਂ ਦਾ ਹੈਗਾ ਵੀ ਨੁਕਸਾਨ, ਜਿੱਥੇ ਗੜੇਮਾਰੀ ਹੋਈ ਹੈ ਜੀ।
ਹਾਂਜੀ। 10-15 ਦਿਨ ਪਹਿਲਾਂ ਕਿਸ ਤਰ੍ਹਾਂ ਦਾ ਮੌਸਮ ਸੀ?
10-15 ਦਿਨ ਪਹਿਲਾਂ ਵੀ ਗਰਮੀ ਪੈਣੀ ਚਾਲੂ ਹੋ ਗਈ ਜੀ। ਤੇ ਗਰਮੀ ਦੇ ਨਾਲ ਕਣਕਾਂ ਦਾ ਝਾੜ ਘਟ ਜਾਣਾ ਸੀ। ਤੇ ਹੁਣ ਚਲੋ ਮੀਂਹ ਦੇ ਨਾਲ ਬਹੁਤ ਵਧੀਆ, 10 ਦਿਨ ਜਿਹੜੀ ਠੰਡ ਪੈ ਜੂ ਕਣਕ ਨੂੰ, ਤੇ ਇਹ ਫਾਇਦੇਮੰਦ ਹੈ ਜੀ ਇਹਨੂੰ।
ਤੇ ਇਹਦਾ ਝਾੜ ਕਿੰਨਾ ਕੁ ਹੋਊ ਕਣਕ ਦਾ ਹੁਣ?
ਝਾੜ ਵੇਖੋ ਜੀ, ਜੇ ਪਹਿਲਾਂ ਮੰਨੀਏ ਤੇ 14-15 ਕੁਇੰਟਲ ਨਿਕਲਣਾ ਸੀ। ਹੁਣ ਜੇ ਮੰਨਾਂਗੇ ਤੇ ਚਲੋ 20 ਕੁਇੰਟਲ ਦੇ ਲਾਗੇ ਬੰਨੇ ਸ਼ਾਇਦ ਝੜੂਗੀ।
ਤੇ ਖੁਸ਼ ਜੀ ਹੁਣ?
ਹਾਂਜੀ, ਹਾਂ, ਖੁਸ਼ ਹਾਂ ਜੀ, ਬਾਗੋ ਬਾਗ ਕੇ।
ਜਗਰਾਜ ਸਿੰਘ ਭਾਜੀ ਨਾਂ ਜੀ।
ਜਗਰਾਜ ਸਿੰਘ ਜੀ, ਪਹਿਲਾਂ ਦੱਸੋ ਮੀਂਹ ਕਿੰਨਾ ਕੁ ਪਿਆ ਜੰਡਿਆਲੇ?
ਮੀਂਹ ਭਾਜੀ ਕਾਫੀ ਪੈ ਗਿਆ ਜੀ।
ਤੇ ਕੀ ਮੀਂਹ ਨਾਲ ਫਾਇਦਾ ਹੋਇਆ ਕਿਸਾਨ ਨੂੰ?
ਮੀਂਹ ਨਾਲ ਭਾਜੀ ਕਣਕਾਂ ਦਾ ਬਹੁਤ ਫਾਇਦਾ ਹੋਇਆ ਜੀ। ਤੇਲਾ ਤੂਲਾ ਧੁੱਪ ਗਿਆ, 100 ਬਿਮਾਰੀਆਂ ਧੁੱਪ ਗਈਆਂ। ਤੇ ਬਹੁਤ ਵਧੀਆ ਹੋਇਆ ਜੀ ਜੋ ਵੀ ਹੋਇਆ।
ਝਾੜ ਕਿੱਦਾਂ ਰਹੂ ਹੁਣ?
ਝਾੜ ਭਾਜੀ 4-5 ਕੁਇੰਟਲ ਦਾ ਫਰਕ ਪੈ ਜਾਊਗਾ ਜੀ।
ਵਧੂਗਾ?
ਹਾਂਜੀ, ਹਾਂਜੀ, ਵਧੂਗਾ ਪਰ ਕਿੱਲੇ ਤੇ।
ਤੇ ਜਿੱਥੇ ਜਿੱਥੇ ਗੜੇਮਾਰੀ ਹੋਈ ਉੱਥੇ?
ਉਹ ਨੁਕਸਾਨ ਹੀ ਆ ਭਾਜੀ ਗੜੇਮਾਰੀ ਦਾ ਤੇ।
ਕੀ ਨੁਕਸਾਨ ਹੋਊਗਾ?
ਨੁਕਸਾਨ ਨਾਲ ਝਾੜ ਝੂੜ ਘਟ ਜਾਣਾ ਜੀ, ਫਰਕ ਪੈ ਜਾਣਾ ਝਾੜ ਦਾ।
ਸਬਜ਼ੀਆਂ ਨੂੰ ਕੋਈ ਫਰਕ ਪਿਆ?
ਸਬਜ਼ੀਆਂ ਨੂੰ ਜੋ ਜ਼ਮੀਨ ਹੇਠਲੀਆਂ ਸਬਜ਼ੀਆਂ ਵਾ, ਉਹਦੇ ਨਾਲ ਫਿਰ ਪਾਣੀ ਨਾਲ ਫਰਕ ਪੈਂਦਾ ਹੀ ਆ, ਥੋੜਾ ਨੁਕਸਾਨ ਹੋਣਾ ਉਹ। ਹਾਂਜੀ।
ਤੇ ਜਿਸ ਤਰ੍ਹਾਂ ਗਰਮੀ 10-15 ਦਿਨ ਪਹਿਲਾਂ ਕਾਫੀ ਗਰਮੀ ਸੀ ਤੇ ਹੁਣ?
ਗਰਮੀ ਤੋਂ ਰਾਹਤ ਮਿਲੀ ਆ ਜੀ ਥੋੜੀ ਜਿਹੀ। ਗਰਮੀ ਪਹਿਲਾਂ ਪੈਣ ਡੈ ਪਈ ਸੀ ਥੋੜਾ, ਉਹਦੇ ਨਾਲ ਫਸਲਾਂ ਨੂੰ ਵੀ ਫਰਕ ਪੈਣਾ ਸੀ। ਤੇ ਥੋੜਾ ਮੌਸਮ ਨਾਲ ਥੋੜਾ ਗਰਮੀ ਤੋਂ ਵੀ ਰਾਹਤ ਮਿਲੀ ਆ। ਤੇ ਵਧੀਆ ਹੋਇਆ ਜੋ ਵੀ ਹੋਇਆ ਜੀ।
ਖੁਸ਼ ਜੀ ਹੁਣ?
ਮੈਂ ਨਾ ਪੂਰਾ ਆ ਕੇ ਨਜ਼ਾਰੇ ਬੱਝ ਗਏ।